Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਲੋ ਜੀ, ਅੱਜ ਤੁਹਾਡੀ ਭੈਣ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਆ। ਦੇਖੋ, ਬਹੁਤ ਸੋਹਣੇ, ਤੇ ਇਹ ਜਾਮਣੀ ਕਲਰ ਦਾ ਸੂਟ ਹੈਗਾ, ਲਵੈਂਡਰ ਕਲਰ ਦਾ। ਤੇ ਆ ਦੇਖੋ, ਇਹਦੇ ਤੇ ਥ੍ਰੈਡ ਤੇ ਪਲੱਸ ਹੈਂਡ ਪੇਂਟ ਦਾ ਕੰਮ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈਗੀ ਆ ਤੇ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਆਪਾਂ ਸੂਟ ਦੇਣ ਜਾ ਰਹੇ ਹਾਂ। ਦੇਖੋ, ਬਰੀਕੀ ਨਾਲ ਤੁਹਾਨੂੰ ਪੂਰਾ ਇਹ ਡਿਜ਼ਾਈਨ ਦਿਖਾਨੀ ਆ ਮੈਂ। ਦੇਖੋ, ਤੇ ਆਲ ਓਵਰ 5 ਮੀਟਰ ਸੂਟ ਹੈਗਾ। ਦੇਖੋ, ਲਾਈਨਿੰਗ ਵਗੈਰਾ ਬਿਲਕੁਲ ਨਹੀਂ ਲੱਗੇਗੀ, ਬਿਲਕੁਲ ਨਹੀਂ, ਮਤਲਬ ਲਾਈਨਿੰਗ ਦਾ ਕੱਪੜਾ ਹੈਗਾ ਇਹ। ਤੇ ਇਹਦਾ ਦੁਪੱਟਾ ਹੈਗਾ ਜੀ ਕੋਟਾ ਡੋਰੀਆ ਦਾ, ਕੋਟਾ ਡੋਰੀਆ ਦੁਪੱਟਾ ਹੈਗਾ। ਇਹਦੇ ਦੁਪੱਟੇ ਤੇ ਵੀ ਵਰਕ ਹੈਗਾ। ਦੇਖੋ, ਕਿੰਨੀਆਂ ਸੋਹਣੀਆਂ ਬਰੀਕ ਬਰੀਕ ਬੇਲਾਂ ਬਣੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਫੋਰ ਸਾਈਡ ਲੈਸ ਲੱਗੀ ਹੋਈ ਆ ਤੇ ਬਹੁਤ ਹੀ ਸੋਹਣਾ ਦੁਪੱਟਾ ਹੈਗਾ ਤੇ ਬਹੁਤ ਹੀ ਸੋਹਣਾ ਸੂਟ ਹੈਗਾ ਜੀ। ਤੇ ਰੀਜਨੇਬਲ ਪ੍ਰਾਈਸ ਦੇ ਵਿੱਚ ਹੈਗਾ। ਇਹ 1600 ਰੁਪਏ ਵਾਲਾ ਸੂਟ ਹੈਗਾ। ਅੱਜ ਆਪਾਂ ਤੁਹਾਨੂੰ ਆਫਰ ਦੇ ਵਿੱਚ 1400 ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ ਜੀ। ਹਾਂਜੀ, ਆਪਾਂ ਤੁਹਾਨੂੰ ਇਹ 1400 ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ ਤੇ ਜਿਨ੍ਹਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਤੇ ਇੱਕ ਇਹ ਕਲਰ ਹੈਗਾ, ਦੇਖੋ ਜੀ ਇਹਦਾ, ਇਹ ਫਿਰੋਜ਼ੀ ਕਲਰ ਹੈਗਾ ਤੇ ਆ ਵੀ ਕਲਰ ਬਹੁਤ ਸੋਹਣਾ ਹੈਗਾ ਤੇ ਬਹੁਤ ਹੀ ਸੋਹਣੇ ਕੱਪੜੇ ਨੇ ਜੀ। ਤੇ ਇਹ ਇਹਦਾ ਦੁਪੱਟਾ ਹੈਗਾ ਜੀ ਕੋਟਾ ਡੋਰੀਆ ਦਾ ਤੇ ਬਹੁਤ ਸੋਹਣਾ ਰੀਜਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਨੇ ਜੀ। ਤੇ ਇਸ ਰੇਟ ਵਿੱਚ ਤੁਸੀਂ ਕਿਤੇ ਵੀ ਟਰਾਈ ਕਰ ਲੈਣਾ, ਤੁਹਾਨੂੰ ਇਸ ਰੇਟ ਵਿੱਚ ਇਹ ਸੂਟ ਨਹੀਂ ਮਿਲੂਗਾ, ਕਿਉਂਕਿ ਇਹ 1600 ਵਾਲਾ ਸੂਟ ਹੈਗਾ ਤੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ 1400 ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਦੀਆਂ ਛੁੱਟੀਆਂ ਹੋ ਗਈਆਂ ਨੇ ਤੇ ਮੇਰੀਆਂ ਭੈਣਾਂ ਨੂੰ ਸੂਟ ਲੈਣੇ ਨੇ ਤੇ ਹਰ ਕੋਈ ਸੋਚਦਾ ਕਿ ਆਪਾਂ ਥੋੜ੍ਹੇ ਵਧੀਆ ਸੂਟ ਹੋਵੇ ਤੇ ਰੀਜਨੇਬਲ ਪ੍ਰਾਈਸ ਦੇ ਵਿੱਚ ਹੋਵੇ। ਆਪਾਂ ਉਹਨਾਂ ਭੈਣਾਂ ਨੂੰ ਆਫਰ ਦੇ ਰਹੇ ਹਾਂ ਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਲੈਣਾ ਏ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਮੇਰੇ ਕੋਲ ਸਿਰਫ ਤਿੰਨੇ ਸੂਟ ਨੇ ਜੀ ਤੇ ਤੁਸੀਂ ਸਕਰੀਨਸ਼ਾਟ ਜਲਦੀ ਲੈਣਾ ਤੇ ਜਲਦੀ ਮੈਨੂੰ ਸੈਂਡ ਕਰ ਦੇਣਾ। ਆਹ ਦੇਖੋ ਜੀ, ਇਹਦਾ ਦੁਪੱਟਾ ਹੈਗਾ ਜੀ, ਇਹ ਪਿੰਕ ਕਲਰ ਦੇ ਵਿੱਚ ਹੈਗਾ ਇਹ ਸੂਟ। ਆ ਦੇਖੋ ਜੀ, ਬਹੁਤ ਸੋਹਣਾ ਕੋਟਾ ਡੋਰੀਆ ਦਾ, ਕੋਟਾ ਚੈੱਕ ਦਾ ਦੁਪੱਟਾ ਹੈਗਾ ਜੀ। ਤੇ ਇਸ ਤਰ੍ਹਾਂ ਤਿੰਨ ਵੇਲਾਂ, ਚਾਰ ਵੇਲਾਂ ਬਣੀਆਂ ਹੋਈਆਂ, ਤਿੰਨ ਵੇਲਾਂ ਬਣੀਆਂ ਨੇ, ਤਿੰਨ ਚਾਰ ਨੇ ਸ਼ਾਇਦ ਇਸੇ ਤਰ੍ਹਾਂ। ਤੇ ਦੇਖੋ, ਬਹੁਤ ਹੀ ਸੋਹਣਾ ਸੂਟ ਹੈਗਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਆਪਾਂ ਵੀਡੀਓ ਤਾਂ ਹੀ ਪਾਵਾਂਗੇ ਜੇ ਤੁਸੀਂ ਵੀਡੀਓ ਵੇਖਿਆ ਕਰੋਗੇ ਤੇ ਸ਼ੇਅਰ ਕਰਿਆ ਕਰੋਗੇ। ਤਾਂ ਇਸੇ ਕਰਕੇ ਨਾ ਵੀਡੀਓ ਬਣਾਉਣ ਦਾ ਮਨ ਨਹੀਂ ਕਰਦਾ, ਕੁਛ ਤਾਂ ਗਰਮੀ ਬਾਹਲੀ ਹੈ ਤੇ ਕੁਛ ਕੰਮ ਜ਼ਿਆਦਾ ਹੈਗਾ। ਇਸ ਕਰਕੇ ਫਿਰ ਆਪਾਂ ਵੀਡੀਓ ਬਣਾਉਂਦੇ ਹੀ ਨਹੀਂ, ਕਿਉਂਕਿ ਕੋਈ ਦੇਖਦਾ ਤਾਂ ਹੈ ਹੀ ਨਹੀਂ ਤੇ ਬਹੁਤ ਘੱਟ ਵਿਊਜ਼ ਆ ਰਹੇ ਨੇ ਵੀਡੀਓ 'ਚ, ਫਿਰ ਦਿਲ ਨਹੀਂ ਕਰਦਾ ਵੀਡੀਓ ਬਣਾਉਣ 'ਚ। ਇਹ ਨਾ ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ, ਇਹ ਪਿੰਕ ਕਲਰ ਹੈਗਾ ਜੀ, ਥੋੜ੍ਹਾ ਜਿਹਾ ਡਾਰਕ ਹੈਗਾ, ਜ਼ਿਆਦਾ ਡਾਰਕ ਵੀ ਨਹੀਂ ਹੈਗਾ। ਜਿਵੇਂ ਇਹ ਦੁਪੱਟੇ ਦੀ ਸ਼ੇਡ ਆ ਰਹੀ ਨਾ, ਆ ਦੇਖੋ, ਦੁਪੱਟੇ ਦੀ ਪ੍ਰੋਪਰ ਸ਼ੇਡ ਆ ਰਹੀ ਆ, ਇਹੋ ਜਿਹਾ ਕਲਰ ਹੈਗਾ ਸੂਟ ਦਾ। ਤੇ ਸੂਟ ਬਹੁਤ ਸੋਹਣੇ ਨੇ ਜੀ। ਤੇ ਜਲਦੀ ਜਲਦੀ ਜਿਨ੍ਹਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਕੇ ਭੇਜ ਦੇਣਾ ਤੇ ਆਪਣੇ ਸੂਟ ਬੁੱਕ ਕਰਾ ਲੈਣਾ ਜੀ। ਤੇ ਸੂਟ ਤੁਸੀਂ ਬੁੱਕ ਕਰਵਾਓਗੇ, ਜਦੋਂ ਤੁਹਾਡੀ ਪੇਮੈਂਟ ਆਵੇਗੀ, ਉਦੋਂ ਤੁਹਾਡੇ ਸੂਟ ਇਹ ਬੁੱਕ ਹੋ ਜਾਣਗੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਸੂਟ ਕਿਹੋ ਜਿਹੇ ਲੱਗੇ, ਥੱਲੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਧੰਨਵਾਦ।